ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਝਾੜੂ ਸਰਕਾਰ ਦੇ ਵਿੱਚ ਪੇਚ ਫਸੇ ਹੋਏ ਨਜ਼ਰ ਆ ਰਹੇ ਨੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕਿ ਇੱਕ ਵੱਡਾ ਪ੍ਰਦਰਸ਼ਨ ਕੀਤਾ ਤੇ ਦੂਜੇ ਪਾਸੇ ਉੱਥੇ ਹੀ ਜ਼ਮੀਨਾਂ ਦੀ ਜੰਗ ਨੂੰ ਲੈ ਕੇ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਟੇਜ ਤੋਂ ਲਲਕਾਰਦੇ ਹੋਏ ਲੀਡਰਸ਼ਿਪ ਨਜ਼ਰ ਆ ਰਹੀ ਹੈ। ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ ਤੇ ਉੱਥੇ ਹੀ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਕਦੇ ਵੀ ਪੰਜਾਬ ਦਾ ਨਹੀਂ ਸੋਚ ਸਕਦੀਆਂ ਤੇ ਜਿਸ ਦੇ ਤਹਿਤ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਉਹ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦੀ ਲੜਾਈ ਹੈ ਜਿਹੜੀ ਕਿ ਉਹ ਇਕੱਲੀ ਸ਼੍ਰੋਮਣੀ ਅਕਾਲੀ ਦਲ ਲੜ ਸਕਦੀ ਹੈ ਤੇ ਦੂਜੇ ਪਾਸੇ ਸਾਰੀਆਂ ਸਰਕਾਰਾਂ ਜਿਹੜੀਆਂ ਕਿ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਕਿ ਉਹ ਦਿੱਲੀ ਤੋਂ ਚੱਲਣ ਵਾਲੀਆਂ ਨੇ ਤੇ ਪੰਜਾਬ ਦੀ ਇੱਕ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜੋ ਸਿਰਫ ਔਰ ਸਿਰਫ ਪੰਜਾਬ ਦਾ ਸੋਚਦੀ ਹੈ, ਚਾਹੇ ਉਹ ਪੰਜਾਬ ਦੀ ਜਵਾਨੀ ਹੋਵੇ ਤੇ ਚਾਹੇ ਉਹ ਪੰਜਾਬ ਦੀ ਕਿਸਾਨੀ ਹੋਵੇ। ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਕਿ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਕਈ ਸਵਾਲ ਖੜੇ ਕਰ ਦਿੱਤੇ ਨੇ। ਹੋਰ ਕੀ ਕਹਿਣਾ ਬਲਵਿੰਦਰ ਸਿੰਘ ਭੂੰਦੜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਚੌਵੀ ਹਜ਼ਾਰ ਏਕੜ ਜ਼ਮੀਨ ਨਹੀਂ ਪੰਜਾਬ ਦੀ ਜਾ ਰਹੀ, ਇਹ ਪੰਜਾਬ ਹੀ ਖਤਮ ਹੋਣ ਜਾ ਰਿਹਾ ਹੈ। ਅੱਜ ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਖਰੀ ਲੜਾਈ ਲੜਨੀ ਚਾਹੀਦੀ ਹੈ ਕਿ ਕੀ ਪੰਜਾਬ ਬਚਾਉਣਾ ਜਾਂ ਆਪਾਂ ਉਜੜਨਾ ਹੈ। ਜੋ ਦਿੱਲੀ ਤੋਂ ਚੱਲ ਕੇ ਆਉਂਦਾ ਹੈ, ਉਹ ਪੰਜਾਬ ਨੂੰ ਲੁੱਟਣਾ ਤੇ ਕੁੱਟਣਾ ਚਾਹੁੰਦਾ ਹੈ। ਮੈਂ ਹੈਰਾਨ ਆ ਕਿ ਇਹ ਵੀ ਇੱਕ ਕੇਜਰੀਵਾਲ ਦੀ ਗਰੰਟੀ ਸੀ, ਮੇਰਾ ਖਿਆਲ ਹੈ ਛੇ ਤਾਂ ਪਹਿਲਾਂ ਦੇਤੀਆਂ ਸੀ, ਸੱਤ ਵੀ ਭੁੱਲ ਗਿਆ ਮੈਂ ਪੰਜਾਬ ਉਜਾੜਨਾ। ਅੱਜ ਪੰਜਾਬ ਚੌਵੀ ਕਿੱਲੇ ਜ਼ਮੀਨ ਭਾਲਣੀ ਔਖੀ ਹੈ, ਚੌਵੀ ਹਜ਼ਾਰ ਏਕੜ ਲੈ ਰਿਹਾ। ਅੱਜ ਸਭ ਤੋਂ ਪਹਿਲਾਂ ਮੇਰੇ ਖਿਆਲ ਉੱਨੀ ਸੌ ਬਹੱਤਰ ਚ ਰਾਜਪੁਰੇ ਕਲੋਨੀ ਕੱਟੀ ਸੀ ਗਿਆਨੀ ਜੈਲ ਸਿੰਘ ਨੇ, ਜਾ ਕੇ ਦੇਖ ਲਓ ਕੋਨੇ ਤੇ ਜੇ ਖਾਲੀ ਪਈ। ਅੱਜ ਸਾਲ ਕਹਿ ਹੋ ਗਏ ਉੱਨੀ ਸੌ ਬਹੱਤਰ ਨੂੰ ਤੇ ਅੱਜ ਨੂੰ। ਇਹ ਚੌਵੀ ਹਜ਼ਾਰ ਏਕੜ ਲੈ ਰਿਹਾ, ਉਹ ਉੱਥੇ ਸੌ ਏਕੜ ਸੀ, ਅੱਜ ਤੱਕ ਆਬਾਦ ਨਹੀਂ ਹੋਈ। ਇਹ ਕਿਸ ਤਰ੍ਹਾਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ, ਕਿਵੇਂ ਪੰਜਾਬ ਦੀ ਕਿਸਾਨੀ ਉਜਾੜਨਾ ਚਾਹੁੰਦੇ ਨੇ? ਇੱਕ ਬੜੀ ਵੱਡੀ ਸਾਜ਼ਿਸ਼ ਹੈ। ਸਾਡਾ ਕਿਤੇ ਪਾਣੀ ਖੋਹ ਲੈਂਦੇ ਨੇ, ਸਾਡੀਆਂ ਰਾਜਧਾਨੀਆਂ ਖੋਹ ਲਈਆਂ, ਸਾਡੇ ਤੇ ਟੈਕਸ ਅੱਡ ਲਾਉਂਦੇ ਨੇ। ਜੰਗ ਜੰਗ ਹੁੰਦੀ ਆ ਹਮੇਸ਼ਾ ਸਾਡੀ ਬਾਰਡਰ ਤੇ, ਉਜੜਦੇ ਅਸੀਂ ਆ, ਟੈਕਸ ਲੱਗਣਾ ਹੋਵੇ ਸਾਡੇ ਬਰਾਬਰ ਲੱਗਦਾ। ਬਜਾਏ ਸਾਨੂੰ ਇਸ ਦੇ ਕਿ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਸਾਡੇ ਉਜਾੜੇ ਦਾ। ਆ ਹੁਣ ਸੱਤ ਦਿਨ ਜੰਗ ਲੱਗੀ ਹੈ, ਪੰਜਾਬ ਦਾ ਸੱਤ ਦਿਨ ਨਹੀਂ, ਪੰਜਾਬ ਦਾ ਕਿੰਨੇ ਮਹੀਨਿਆਂ ਦਾ ਕੰਮ ਰੁਕ ਗਿਆ। ਪੰਜਾਬ ਬੰਦ ਹੋ ਗਿਆ, ਇੰਡਸਟਰੀ ਸਾਰੀ ਬੰਦ ਹੋ ਗਈ ਹੈ, ਸਾਡਾ ਵਪਾਰ ਬੰਦ ਹੋ ਗਿਆ। ਸੋ ਇਸ ਕਰਕੇ ਕੋਈ ਵੀ ਇੱਥੇ ਮਸਲਾ ਆਉਂਦਾ ਹੈ ਪੰਜਾਬ ਤੇ ਸਭ ਤੋਂ ਪਹਿਲਾਂ ਉਹਦੀ ਮਾਰ ਪੈਂਦੀ ਹੈ। ਜੇ ਅਸੀਂ ਇਸ ਦੇਸ਼ ਨੂੰ ਬਚਾਉਣ ਵਾਸਤੇ ਮੁਗਲਾਂ ਨੂੰ ਸਾਡੇ ਗੁਰੂਆਂ ਨੇ ਇੱਥੋਂ ਕੱਢ ਕੇ ਤੇ ਦੇਸ਼ ਬਚਾਇਆ, ਅੰਗਰੇਜ਼ਾਂ ਨੂੰ ਸਾਡੇ ਬਜ਼ੁਰਗਾਂ ਨੇ ਕੱਢ ਕੇ ਦੇਸ਼ ਬਚਾਇਆ। ਕੇਜਰੀਵਾਲ ਜੀ ਸੁਣ ਲਓ, ਭਗਵੰਤ ਮਾਨ ਦੇ ਮੋਢਿਆਂ ਤੇ ਧਰ ਕੇ ਜੋ ਤੁਸੀਂ ਤਲਵਾਰ ਚਲਾਉਣੀ ਚਾਹੁੰਦੇ ਹੋ, ਇਹ ਪੰਜਾਬੀ ਚੱਲਣ ਨਹੀਂ ਦੇਣਗੇ। ਜੇ ਅੰਗਰੇਜ਼ ਨੂੰ ਕੱਢ ਸਕਦੇ ਆ, ਮੁਗਲਾਂ ਨੂੰ ਕੱਢ ਸਕਦੇ ਆ, ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਸ ਕਰਕੇ ਅੱਜ ਤੁਹਾਨੂੰ ਵਾਰਨਿੰਗ ਦਿੰਦੇ ਹਾਂ ਅਸੀਂ ਇਸ ਸਟੇਜ ਤੋਂ ਪੰਜਾਬ ਦੀ ਸਾਰੀ ਸੰਗਤ ਵੱਲੋਂ, ਪੰਜਾਬੀਆਂ ਵੱਲੋਂ, ਆਓ ਪੰਜਾਬੀਓ, ਆਪਾਂ ਇਕੱਠੇ ਹੋਈਏ। ਅੱਜ ਆਪਣਾ ਅੱਡ ਅੱਡ ਲੜਨ ਦਾ ਸਵਾਲ ਨਹੀਂ। ਕਿਸੇ ਵੇਲੇ ਜਦੋਂ ਮੁਗਲਾਂ ਦੇ ਹਮਲੇ ਸੀ, ਆਪਣੀਆਂ ਧੀਆਂ ਬੇਟੀਆਂ ਨੂੰ ਲਿਜਾਂਦੇ ਸੀ, ਤਾਂ ਉਸ ਵੇਲੇ ਆਪਣੀਆਂ ਬਾਰਾਂ ਮਿਸਲਾਂ ਹੁੰਦੀਆਂ ਸੀ ਤੇ ਬਾਰਾਂ ਮਿਸਲਾਂ ਜਦੋਂ ਵਕਤ ਸੀ ਤੇ ਜਾ ਕੇ ਇਕੱਠੀਆਂ ਹੋ ਕੇ ਲੜਦੀਆਂ ਸੀ ਤੇ ਉਹ ਆਪਣਾ ਬਦਲਾ ਲੈ ਲੈਂਦੀਆਂ ਸੀ। ਤੇ ਬਾਰਾਂ ਮਿਸਲਾਂ ਨਹੀਂ, ਉਸ ਵੇਲੇ ਜਦੋਂ ਅੰਗਰੇਜ਼ ਇੰਨੀ ਤਾਕਤਵਰ, ਮੁਗਲ ਤਾਕਤਵਰ ਸੀ, ਤਾਂ ਆਪਣੇ ਤਿੰਨ ਜਰਨੈਲਾਂ ਨੇ ਜਾ ਕੇ ਦਿੱਲੀ ਫਤਿਹ ਕਰ ਲਈ ਸੀ। ਇਸ ਕਰਕੇ ਕੇਜਰੀਵਾਲ ਜੀ, ਤੁਸੀਂ ਤਾਂ ਪਤਾ ਨਹੀਂ ਉਦੋਂ ਕਿਹੜੀਆਂ ਖੱਡਾਂ 'ਚ ਵੜੇ ਹੋਏ ਸੋ। ਸੱਤ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਅੱਜ ਤੁਹਾਨੂੰ ਸੁਰਤ ਆ ਗਈ ਆ ਪੰਜਾਬ ਨੂੰ ਉਜਾੜਨ ਦੀ। ਸੋ ਮੈਂ ਕਿਸੇ ਕੀਮਤ ਤੇ ਵੀ ਮੈਂ ਕਹੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਪੰਜਾਬੀ ਵੀਰੋ, ਆਪਾਂ ਕਿਸੇ ਕੀਮਤ ਤੇ ਇਸ ਨੂੰ ਉੱਜੜ ਨਹੀਂ ਦੇਣਾ ਔਰ ਸ਼੍ਰੋਮਣੀ ਅਕਾਲੀ ਦਲ ਇਸ ਦੀ ਲੜਾਈ ਵਾਸਤੇ ਮੂਹਰੇ ਹੋ ਕੇ ਲੜੇਗਾ ਔਰ ਹਰ ਹਾਲਤ 'ਚ ਇਸ ਨੂੰ ਕਾਮਯਾਬ ਕਰਾਂਗੇ ਅਸੀਂ ਕਿਸੇ ਕੀਮਤ ਤੇ।
ਹਾਂ, ਥੰਬਨੇਲ ਬਣਾਤਾ।
ਤਾਂ ਚੌਵੀ ਹਜ਼ਾਰ ਕਹਿੰਦੇ, ਅਸੀਂ ਚੌਵੀ ਇੰਚ ਜ਼ਮੀਨ ਨਹੀਂ ਪੰਜਾਬ ਦੀ ਜਾਣ ਦੇਣੀ। ਇਹਨਾਂ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਾਰਿਆਂ ਧੰਨਵਾਦ ਕਰਕੇ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਵੀਰੋ, ਹੁਣ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ, ਪੰਜਾਬ ਦੀ ਗੈਰਤ ਦਾ ਸਵਾਲ ਹੈ, ਪੰਜਾਬ ਨੂੰ ਉੱਜੜਨ ਤੋਂ ਬਚਾਉਣ ਦਾ ਸਵਾਲ ਹੈ। ਇਸ ਕਰਕੇ ਆਓ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਈਏ, ਇਕੱਠੇ ਹੋ ਕੇ ਆਪਾਂ ਜਿੱਤੀਏ।